ਇਹਦੇ ਨਾਲ ਤਾਂ ਬਾਹਲੀ ਮਾੜੀ ਬਣ ਗਈ। ਪਲੀਜ਼ ਇਹ ਗੱਲ ਨਾ ਕਹੋ ਕਿ ਬਈ ਤੁਸੀਂ।
ਲਓ ਜੀ, ਕਾਜਲ ਸੌਂ ਗਈ ਆ।
ਹੈਲੋ ਗਾਇਜ਼, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਮੈਂ ਮੈਂ ਹਜੇ ਮੂੰਹ ਵੀ ਨਹੀਂ ਧੋਤਾ।
ਤਾਂ ਪਤਾ ਨੀ ਇਹ ਬਹੁਤ ਲੇਟ ਉੱਠਦਾਗਾ। ਤੇ ਅੱਜ ਚੱਲੇ ਆਪਾਂ ਇੱਕ ਮਿਸ਼ਨ ਤੇ, ਮਿਸ਼ਨ ਕਰਾਂਗੇ ਕੰਪਲੀਟ।
ਓਕੇ।
ਓਕੇ, ਕਿਹੜਾ ਮਿਸ਼ਨ ਹੈ ਦੱਸੀ?
ਪਤਾ ਨਹੀਂ ਮੈਨੂੰ ਤਾਂ।
ਤੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਸਾਡੀਆਂ ਸਬਜ਼ੀਆਂ ਦੇਖੋ।
ਇਹਨੇ ਲੱਭਣੀਆਂ ਨੇ ਅੱਜ ਸ਼ਕਰਕੰਦੀਆਂ, ਦੇਖਦੇ ਆ ਇਹਨੂੰ ਲੱਭਦੀਆਂ ਕਿ ਨਹੀਂ।
ਹਾਂ, ਮਿਸ਼ਨ ਦਾ ਪਤਾ ਲੱਗ ਗਿਆ ਵੀ ਤੈਨੂੰ।
ਹਾਂ।
ਇਹ ਸੀ ਸਾਡੀਆਂ, ਇਹ ਨੇ ਸ਼ੱਕਰਕੰਦੀਆਂ, ਇਹਨਾਂ ਨੂੰ ਪੱਟ ਕੇ ਦੇਖਾਂਗੇ ਹੁਣ ਕਿ ਹੋ ਰੱਖੀਆਂ ਨੇ ਕਿ ਨਹੀਂ ਹੋ ਰੱਖੀਆਂ। ਤਾਂ ਫਿਰ ਉਹਨਾਂ ਨੂੰ ਕੱਢੀ ਬਾਹਰ ਮੀਟ। ਤੇ ਅੱਜ ਬਹੁਤ ਟਾਈਮ ਬਾਅਦ ਘਰੇ ਰਹੇ ਆ ਠੰਡ ਦੇ ਵਿੱਚ ਪਹਿਲੀ ਵਾਰੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਰਿਪਬਲਿਕ ਡੇ ਦੀਆਂ ਵਧਾਈਆਂ, ਛੱਬੀ ਜਨਵਰੀ ਦੀਆਂ। ਤੇ ਅੱਜ ਨਿਕਲ ਗਿਆ ਧੁੱਪ ਵੀ ਬਹੁਤ ਵਧੀਆ, ਇਸ ਲਈ ਬਾਹਰ ਬੈਠੇ ਆ। ਕੰਮ ਬਹੁਤ ਨੇ ਛੁੱਟੀ ਕਰਕੇ ਕਿ ਬਈ ਹਾਂ ਛੁੱਟੀ ਅੱਜ ਇਸ ਲਈ ਸਾਰਾ ਕੰਮ ਕਰ ਲਈਏ, ਲੇਕਿਨ ਜੀ ਨਹੀਂ ਕਰਦਾ ਕਿਉਂਕਿ ਇੱਕ ਦਿਨ ਵਿਹਲੇ ਰਹੇ ਆ, ਇਹ ਹੁੰਦਾ ਕਿ ਬਈ ਰੈਸਟ ਕਰੀਏ, ਪਰ ਕੁਛ ਨਹੀਂ ਪਤਾ ਹਜੇ ਕੀ ਬਣੂ। ਇਹਨੂੰ ਦੇਖ ਲਓ ਕਿੱਦਾਂ ਖੜਾ ਇਹ, ਇਹਦਾ ਹਜੇ ਇਹਦੀ ਹੁਣ ਸਵੇਰ ਹੋਈ ਆ।
ਲਾਡੋ
ਬਲਾਈ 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 ਬਲਾਈ,
ਆਇਆ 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 ਲਾਡੋ, ਉਹ ਆਉਂਦੀ ਆ ਜੀ ਕਿੱਧਰ ਨੂੰ ਏ?
ਉਹ ਤੇਰੀ ਉਹ ਤੇਰੀ, ਆਏ ਉਹ ਬੁਲਾ, ਤੂੰ ਬੁਲਾਣਾ ਇਹਨਾਂ ਨੂੰ।
ਆ ਜਾ ਉਰੇ, ਆ ਜਾ ਉਰੇ, ਉਰੇ ਆ, ਉਰੇ
ਮਸਾਂ ਖੁੱਲੀਆਂ ਨੇ ਵਿਚਾਰੀਆਂ, ਧੁੱਪ ਚ ਆਈਆਂ ਨੇ।
ਉਰੇ ਆ ਲਾਡੋ, ਇੱਧਰ
ਉਹ ਮੇਰੇ ਕਿਉਂ ਚਿਪਟਾ ਹੀ ਆ ਕੇ?
ਖੜ ਜਾ ਲਾਡੋ, ਟਵੀ ਟਵੀ ਲਾਡੋ।
ਲੈ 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 ਲੈ, ਆਈ ਮਾਰ ਗਰੀ ਮੈਂ। ਉਹ ਕਿੱਧਰ ਗਈ ਲਾਡੋ? ਉਹ ਦੇਖ ਆਈ। ਇਹ ਸਾਡੇ ਪੁਰਾਣੇ ਮਿੱਤਰ ਨੇ, ਮੇਰੇ ਮਿੱਤਰ ਨੇ, ਮਿੱਤਰ ਮੇਰੇ। ਖੜ ਜਾ, ਉਧਰ ਫਿਰ ਜਾਂਦੀ ਮੈਂ, ਫਿਰ ਤਾਂ ਮੈਂ ਫਿਰ ਇੱਕ ਵਾਰੀ ਫਿਰ ਬੁਲਾ ਲਾਂ। ਟਫੀ ਲਾਡੋ ਆਤੀ ਹੈ ਕਿ ਸਾਰੇ ਵੀ ਭਾਗ ਕੇ। ਦੇਖ ਲਓ ਕਿੱਦਾਂ ਬਹਿ ਗਈ ਉੱਤੇ ਆ ਕੇ। ਚੱਲ ਟਫੀ ਚੱਲ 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 ਨੀਚੇ ਚੱਲ। ਲਬੇੜ ਤਾਂ ਮੈਨੂੰ ਸਾਰੀ ਨੂੰ ਹੀ। ਦੇਖ ਲਓ ਕਿੱਦਾਂ ਫਿਰਦੀਆਂ ਨੇ। ਆ ਜਾ ਇੱਧਰ ਆ, ਆ ਜਾ ਆ ਜਾ। ਇਹ ਵੀ ਪਿਆਰ ਦੇ ਭੁੱਖੇ ਹੁੰਦੇ ਆ। ਇੱਕ ਦੀ ਜਾਨ ਤੇ ਬਣੀ ਹੋਈ ਆ, ਇਹ ਕਿਵੇਂ ਆ ਗਈ ਮੇਰੇ ਕੋਲੇ? ਹਾਂ ਮੇਰਾ ਲੱਡੂ, ਮੇਰਾ ਲੱਡੂ ਹੈ ਤੂੰ। ਹੂੰ ਹਾਂ ਫਿਰਦੀਆਂ ਨੇ। ਅੱਜ ਸਾਰੀਆਂ ਡਰੈਸਾਂ ਵੀ ਧੋਊਗਾ। ਇੱਧਰ ਮੂੰਹ ਕਰਕੇ ਕਹੀਂ ਕਿ ਹਾਂ ਮੈਂ ਧੋਊਂ।
ਠੀਕ ਹੈ ਬਾਬੂ।
ਹੂੰ।
ਠੀਕ ਹੈ ਬਾਬੂ ਜੀ।
ਹਾਂ ਹਾਂ, ਆਪਣੇ ਪੁਆਇੰਟ ਬਣਾਓ ਤੂੰ, ਧੋਣੇ ਤਾਂ ਮੰਨੇ ਪੜੇਂਗੇ।
ਹਾਂ, ਦੋ ਦਿਨ।
ਹੂੰ।
ਲੈ ਡਰੈਸ ਚੈੱਕ ਆ ਚੁਕਾ ਦੇ ਬਾਂਹ ਤੇ।
ਲੈ ਰੱਖ ਦਿਆਂ, ਖੜ ਜਾ। ਉਹ ਬਈ ਮਿਸ਼ਨ ਕਰਤਾ ਆਪਣਾ ਸਟਾਰਟ, ਮਸ਼ੀਨ ਚ ਪਾਤੇ ਕੱਪੜੇ। ਤੇ ਇਹ ਦੇਖ ਲਓ, ਇਹ ਕਹਿੰਦਾ ਸੀਗਾ ਕਿ ਹਾਂ ਕੱਪੜੇ ਮੈਂ ਧੋਊਂਗਾ, ਹੁਣ ਥੱਲੋਂ ਆਇਆਗਾ।
ਹੋਰ ਕੌਣ ਧੋਊਗਾ? ਥੱਲੇ ਕੀ ਕਰਨ ਗਿਆ ਸੀ ਮੈਂ?
ਕੀ ਕਰਨ ਗਿਆ ਸੀ ਦੱਸੀ?
ਕੀ ਕਰਨ ਗਿਆ ਸੀ?
ਕੀ ਕਰਨ ਗਿਆ ਸੀ ਦੱਸੀ?
ਪਾਈਪ ਲੈਣ ਗਿਆ ਸੀ।
ਹਾਂ, ਲੈਣੀ ਹੈ ਪਾਈਪ।
ਹਾਂ।
ਆ ਗਈ ਪਾਈਪ?
ਆ ਪਈ ਆ ਲਾਈ।
ਹਾਂ, ਲਾਈ ਮੈਂ ਲਾਈ ਆ ਹੁਣ ਇਹ।
ਆ ਤੂੰ ਲਾਈ ਆ।
ਤੂੰ ਖਾ ਜਾ ਸੌ ਕੇ ਬਈ ਤੂੰ ਮੈਂ ਤੂੰ ਲਾਈ ਇਹ।
ਹਾਂ।
ਖਾ ਸੌ।
ਮੈਂ ਕਿਉਂ ਸੌ ਖਾਵਾਂ?
ਖਾ।
ਮੈਂ ਕਿਉਂ ਖਾਵਾਂ?
ਖਾ।
ਮੈਂ ਕਿਉਂ ਖਾਵਾਂ?
ਤੇ ਮੂੰਹ ਕਿੰਨੇ ਗੰਦੇ ਆ ਰਹੇ।
ਦੇਖਾਂ ਕਿੰਨੇ ਗੰਦੇ ਆ ਰਹੇ, ਦੇਖਾਂ।
ਕੱਪੜੇ ਧੋਵਾਂ ਮੈਂ, ਨਾਮ ਲਵੇ ਆਪਣਾ।
ਮੈਂ ਧੋ ਰਿਹਾ ਮੈਂ।
ਮੈਂ ਧੋ ਰਹੀ ਹਾਂ, ਸੌ ਖਾਇਆ ਫਿਰ ਤੂੰ।
ਮੈਂ
ਹਾਂ ਮੈਂ ਵੀਡੀਓ ਅਪਲੋਡ ਕਰੂੰਗੀ, ਇਹ ਦੇਖ ਲਈ ਤੂੰ। ਮੈਂ ਕਹਾਂ ਮਾਰਦਾ
ਐਂ ਕਿਵੇਂ ਕਰੇਂਗੇ ਅਪਲੋਡ? ਮਾਰਦਾ
ਆ ਨਹੀਂ।
ਸੋਨੀਪਤ ਵਾਲੇ ਕੁੱਟਣਗੇ ਮੈਨੂੰ।
ਮੰਮੀ ਬਹੁਤ ਕੁੱਟੂਗੀ ਤੈਨੂੰ। ਬੇ ਬੰਦਾ ਮੈਨੂੰ ਬਹੁਤ ਕੁੱਟਦਾ ਗਾ, ਹੁਣ ਮੇਰਾ ਨੇ ਗਲ ਫੜ ਲਿਆ ਸੀ ਇੱਥੋਂ।
ਇਹ ਤੂੰ ਪਹਿਲਾਂ ਬਲੌਗ ਇਹਨੇ ਬਣਾਇਆ ਨਹੀਂ ਜਿਹੜਾ ਮੈਨੂੰ ਕੁੱਟਣਾ।
ਲੈ ਬਹੁਤ ਕੁੱਟਿਆ ਇਹਨੇ ਮੈਨੂੰ, ਇੱਥੋਂ ਫੜ ਕੇ ਕੁੱਟਿਆ। ਸੋਨੀਪਤ ਵਾਲੇ ਨਾ ਤੇਰੀ ਕੁੱਟ ਕੁੱਟ ਕੇ ਰੇਲ ਬਣਾ ਦੇਣਗੇ। ਮੇਰੀ ਮੰਮੀ ਤੈਨੂੰ ਬਹੁਤ ਕੁੱਟੂਗੀ। ਕੁੱਟਣਾ ਕੌਣ ਕੁੱਟੂਗੀ? ਸ਼ੀਲਾ ਦੇਵੀ, ਸ਼ੀਲਾ।
ਅਰੇ ਭਾਈ, ਡੈਸ਼ ਡੈਸ਼ ਡੈਸ਼।
ਹਾਂ ਆ ਡਾਈ ਡਾਈ ਡਾਈ। नहीं कर रहे लड़ाई, दिल कमजोर है। नहीं करते लड़ाई, नहीं करते। टाइम पर कहीं ਕੱਲਾ ਟਾਈਮ ਤਾਂ ਭਰੀ ਦੇ, ਕੱਪੜੇ ਤਾਂ ਮੈਂ ਧੋ ਲੂੰਗੀ। ਦੇਖ ਵੀ ਸਾਡੀ ਇੰਨੀ ਫਾਈਟ ਹੁੰਦੀ ਆ। ਆ ਸਾਰੇ ਵਲੌਗ ਦੇ ਵਿੱਚ ਦਿਖਾਉਂਗੀ ਮੈਂ ਤੁਹਾਨੂੰ। ਕੀ ਦਿਖਾਇਆ? ਦਿਖਾਈ।
ਹੁਣ ਤੁਸੀਂ ਆਪ ਦੇਖ ਲਓ, ਜਿਹੜਾ ਟਾਈਮ ਭਰਨ ਜਾਂਦਾ ਕੱਪੜੇ ਉਹੀ ਧੋਊਗਾ।
ਹਾਂ, ਉਹ ਕੱਲਾ ਜੇ ਟਾਈਮ ਭਰਦਾ ਤਾਂ ਇਹਦਾ ਮਤਲਬ ਤੇਰੇ ਤੂੰ ਕੱਪੜੇ ਧੋਤੇ ਹੈ।
ਚੂਹਾ ਵੜ ਗਿਆ ਉਰੇ ਆ ਕੇ ਅੱਜ ਰਾਤ ਕਮਰੇ।
ਤੂੰ ਤੂੰ ਕੱਪੜੇ ਕੱਢੇਗਾ ਤੇ ਫਿਰ ਮੈਂ ਵਲੌਗ 'ਚ ਦਿਖਾਉਂਗੀ, ਹਾਂ ਵੀ ਤੂੰ ਕੱਪੜੇ ਧੋਤੇ ਆ।
ਓਕੇ ਠੀਕ ਹੈ, ਦੇਖਦੇ ਹਾਂ ਕਿਹੜਾ ਦੇਖ।
ਠੀਕ ਹੈ।
ਚਲੋ
ਆਹ ਦੇਖ ਲਓ ਕੱਪੜੇ ਕੌਣ ਧੋਈ ਜਾਂਦਾ। ਠੀਕ ਆ, ਹੁਣ ਮੈਂ ਧੋ ਰਹੀ ਆ। ਬੀਤ ਕਹਿ ਰਿਹਾ ਸੀ ਕਿ ਓਹੋ, ਦੇਖ ਕੇ ਦੇਖ ਕੇ ਦੇਖ। ਇਹ ਦੇਖੋ ਤੁਸੀਂ ਬੀਤ ਨੂੰ ਥੱਲੇ ਬੈਠਾ। ਠੀਕ ਹੈ, ਇਹ ਹੁਣ ਆ ਕੇ ਫਿਰ ਦੁਬਾਰਾ ਫਿਰ ਬਹਾਨਾ ਬਣਾਊਗਾ ਕਿ ਮੈਂ ਧੋਤੇ ਆ ਕੱਪੜੇ। ਠੀਕ ਹੈ, ਲੇਕਿਨ ਇਹ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕਰ, ਮਤਲਬ ਕਿ ਕਲਿੱਪ ਬਣਾ ਲਈ ਮੈਂ ਕਿ ਇਹ ਥੱਲੇ ਬੈਠਾ ਤੇ ਮੈਂ ਕੱਪੜੇ ਧੋਈ ਜਾਂਦੀ ਆ। ਓਕੇ, ਲੋ ਬਈ ਅੱਧੇ ਧੋ ਕੇ ਸੁਖਾਤੇ ਆ ਕੱਪੜੇ, ਇੱਧਰ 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 ਥੋੜੇ ਜਿਹੇ ਰਹਿੰਦੇ ਆ, ਮਸ਼ੀਨ 'ਚ ਪਏ ਹੋਏ ਆ। ਹਾਂ, ਹੁਣ ਕਿਉਂ ਆ ਗਿਆ? ਹੁਣ ਕਿਉਂ ਆ ਗਿਆ ਦੱਸ?
ਪਾਰਟੀ ਵਾਲੇ ਆ ਗਏ ਸੀ।
ਨਹੀਂ ਤੂੰ ਤਾਂ ਕਹਿ ਰਿਹਾ ਸੀ ਮੈਂ ਕੱਪੜੇ ਧੋਊਂ।
ਪਿਸਤੇ ਖਵਾਉਣਾ ਦੇਖ ਤੈਨੂੰ,
ਹੈਂ? ਨਹੀਂ ਤੂੰ ਤਾਂ ਕਹਿ ਰਿਹਾ ਸੀ।
ਬਦਾਮ ਖਵਾਉਣਾ ਤੈਨੂੰ ਦੇਖ।
ਬਸ ਬਸ, ਗੱਲਾਂ ਘੱਟ ਮਾਰਿਆ ਕਰ ਮਾੜੀ ਜੀ।
ਆਹ ਹੋਰ ਦੇਖ, ਆਪਦੇ ਮੂੰਹ 'ਚ ਨਹੀਂ ਪਾਇਆ ਜਿੰਨਾ ਤੈਨੂੰ ਉਹ ਖਵਾਇਆ ਪਹਿਲਾਂ।
ਹੂੰ। ਓਹੋ ਓਹੋ,
ਹਾਂ ਓਹੋ, ਦੇਖ ਲਓ ਮੇਰੀ ਕਦਰ ਕਰਦੇ ਨਾਲੇ ਤਾਂ ਉਹ ਕਹਿੰਦੇ ਵੀ ਭੁੰਨ ਭੁੰਨ ਬਦਾਮ ਖਵਾਉਣਾ ਹੈ।
ਹੂੰ, ਰਹਿਣ ਦੇ ਤੂੰ, ਰਹਿਣ ਦੇ।
ਹਾਂ,
ਜਦ ਜਦੋਂ ਵੀ ਗਾਣਾ ਚੱਲਦਾ ਨਾ ਭੁੰਨ ਕੇ ਬਦਾਮ ਖਵਾਉਣ ਵਾਲਾ, ਮੈਨੂੰ ਹਾਸੀ ਆ ਜਾਂਦੀ ਆ।
ਮੈਂ ਖਵਾਉਣਾ ਹੈ।
ਨਹੀਂ ਖਵਾਤਾ ਤੂੰ ਮੇਰੇ ਕੋ।
ਨਹੀਂ ਕਹਿੰਦੇ ਹੁੰਦੇ ਆ।
ਨੋ। ਕੱਪੜੇ ਧੋਤੇ ਜਿੰਨਾ ਚਿਰ ਤੂੰ ਆਇਆ। ਲੋ ਵੀ ਕੱਪੜੇ ਧੋਤੇ ਗਏ ਆਪਣੇ ਐਂਡ ਹੁਣ ਕਰਦੇ ਆ ਇੱਧਰ ਦੀ ਸਫਾਈ। ਓਕੇ ਕੀ? ਹਾਂਜੀ ਹਾਂਜੀ, ਛੱਡਤਾ। ਕੀ ਆ ਬਾਈ, ਆਰਾਮ ਨਾਲ।
ਫੜ
ਇਹਨੂੰ ਆਏ ਹੋ ਗਿਆ, ਕੀ ਕਰੀ ਜਾਂਦੇ ਨੇ? ਹਾਂ,
ਮੰਨੇ ਉਹ ਚੋਂ ਡਰੈਲ ਕੱਢ ਕੇ ਤੇ ਡਰੈਲ ਮਾਰਦੇ ਲੱਡੂ।
ਵਾਲ ਕੱਟ ਰਿਹਾ ਵੀ ਟੌਫੀ ਦੇ। ਕੀ ਆ? ਅਸੀਂ ਤੈਨੂੰ ਕੁੱਟਾਂਗੇ। ਇਹਨੂੰ ਦੇਖ ਦੇਖ ਕੇ। ਇਹਦੀ ਦੋਸਤ ਆ ਇਹ, ਦੋਸਤ ਆ ਕਿ ਭੈਣ ਆ ਇਹਦੀ?
ਹੂੰ ਹੂੰ
ਭੈਣ ਆ। ਇਹ ਦੋਨੇ ਬਚਪਨ ਤੋਂ ਇਕੱਠੀਆਂ ਰਹੀਆਂ ਨੇ।
ਖੜ ਜਾ ਪੁੱਤ, ਖੜ ਜਾ।
ਇਹ ਸ਼ਰੀਫ ਆ ਵਿਚਾਰੀ, ਇਹ ਨੀਟੂ ਆ, ਉਹ ਰਾਹੁਲ ਆ, ਇਹ ਕਾਜਲ ਆ, ਉਹ ਬੀਤ ਆ। ਹੈ ਬੀਤ?
ਹੂੰ
ਇਹ ਮੈਂ ਆ, ਠੀਕ ਆ, ਉਹ ਤੂੰ ਆ। ਉਹ ਬੜੀ ਚਿੜਚਿੜੀ ਜੀ ਆ।
ਦੇਖਦੇ ਆ ਕੌਣ ਆ ਇਹ। ਤੂੰ ਇਹ ਮੰਨ ਲਿਆ ਨਾ ਆਪਦੇ ਆਪ ਨੂੰ ਇਹ?
ਹੂੰ ਹਾਂ,
ਇਹ ਦੇਖੀ ਹੁਣ ਨਹਾਉਣ ਲੱਗੇ ਕਿਵੇਂ ਤੈਨੂੰ।
ਨਹਾਉਣ ਲੱਗੇ ਤਾਂ ਕਰੂਗੀ, ਨਹਾਉਣ ਲੱਗੇ ਤਾਂ ਹਰ ਇੱਕ ਕਰਦਾ ਹੁੰਦਾ ਹਨਾ ਬਈ।
ਹੂੰ
ਟਫੀ ਟਫੀ
ਓਰੇ ਖੜ, ਤੇਰੇ ਥਾਪੜੇ ਪੈਣਗੇ।
ਲੈ ਦੇ। ਬੁਲਾਵਾਂ ਇਹਨੂੰ ਆਪਣੇ ਕੋਲੇ? ਹੈ, ਬੁਲਾਵਾਂ?
ਹੈਂ?
ਬੁਲਾਵਾਂ ਆਪਣੇ ਕੋਲੇ?
ਨਾ ਪੁੱਤਾ, ਭਾਜੂ ਇਹਦੇ ਬੱਜੂ ਕੈਂਚੀ।
ਲਾਡੋ
ਵਾਲ ਕੱਟੀ ਜਾਂਦਾ ਕਹਿੰਦੇ ਕੈਂਚੀ ਵੱਜੂ,
ਲਾਡੋ,
ਤੇਰੇ ਥਾਪੜੇ ਪੈਣਗੇ।
ਏ ਲਾਡੋ, ਆਇਆ ਆਇਆ ਆਇਆ, ਆਏ ਲਾਡੋ। ਏ ਹੈਲੋ, ਤੂੰ ਆ ਜਾ ਮੇਰੇ ਕੋਲੇ। ਕੀ ਆ? ਹੂੰ ਹੂੰ ਤੇ ਬੀਤ ਕਿਵੇਂ ਕਰਦਾ ਦੇਖ, ਕਾਜਲ ਕਿੰਨੀ ਸ਼ਾਂਤ ਬੈਠੀ ਆ। ਹੋ ਐ ਗੱਡੀ ਵਾਲੀ ਬਣਾਤੀ ਤੂੰ ਤਾਂ। ਓਏ ਓਏ, ਦੇਖ ਕਿੰਨੀ ਸੋਹਣੀ ਹੈ। ਥੂ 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 ਥੂ, ਆ ਮੇਰਾ ਲੱਡੂ। ਉਮ, ਆ। ਬੀਤ ਫਿਰਦਾ ਉਧਰ, ਉਹ ਵਾਈਟ ਜਿਹੇ ਕੱਪੜੇ ਨਾਲ ਦਿਖੀ ਜਾਂਦਾ। ਹੁਣ ਟਫੀ ਦੀ ਵਾਰੀ ਆ, ਹੁਣ ਉਹਨੂੰ ਸਿਖਾਵਾਂਗੇ। ਲੋ ਵੀ ਅੱਜ ਤਾਂ ਬੀਤ ਨੇ ਕਰਤੀਆਂ ਨੇ ਅਟੈਚਮੈਂਟ ਤੇ ਬੀਤ ਦਾ ਹਾਲ ਦੇਖ ਲਓ, ਬਾਲ ਦੇਖ ਲਓ ਬੀਤ ਦੇ ਕੱਪੜਿਆਂ ਤੇ ਸਾਰੇ ਕਿਤੇ ਵਾਲ ਵਾਲ ਵਾਲ, ਬੀਤ ਵਾਲੇ ਹੋਏ ਪਏ ਨੇ ਵਾਲ।
ਹੂੰ
ਪਰ ਐ ਘੈਂਟ ਬਣਾਤੀ ਆ ਤੇ ਬਣਾਈ ਆ ਬਈ, ਘੈਂਟ ਬਣਾਤੀ ਆ ਬੀਤ ਨੇ। ਕ੍ਰੈਡਿਟ ਗੋਸ ਟੂ ਬੀਤ ਸਟਰੋਂਗ। ਹਾਏ ਹਾਏ, ਥੂ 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 ਥੂ।
ਹੱਥੀ ਬਰੀਡ ਤਿਆਰ ਕਰੀ ਹੋਈ ਹੈ ਸਾਡੀ।
ਉਹ ਤੈਨੂੰ ਨਹੀਂ ਚੱਕਿਆ, ਤੈਨੂੰ ਨਹੀਂ ਚੱਕਿਆ, ਤੈਨੂੰ ਇਹਨੂੰ ਵੀ ਚੱਕ।
ਬਸ ਚੱਕਦਾ ਚੱਕਦਾ। ਅਸੀਂ ਬੱਚੇ ਬਸ ਜਲਦੀ ਲੈਣੇ ਇਹਨਾਂ ਦੇ, ਫਿਰ ਤੁਹਾਨੂੰ ਦੱਸਾਂਗੇ ਕਿਹਨੂੰ ਕਿਹਨੂੰ ਚਾਹੀਦਾ ਹੋਇਆ ਬੱਚਾ ਜਰੂਰ ਦੱਸਿਓ। ਹੱਥੀ ਬਰੀਡ ਤਿਆਰ ਕਰੀ ਹੋਈ। ਅਰੇ ਪੁੱਤ ਜਰੂਰ ਜਰੂਰ
ਠੀਕ ਆ, ਇੱਕ ਬੁੱਕਲ
ਲਪੇਟ ਲਿਆ ਪੈਰ।
ਲਵੇੜ ਤੇ ਲੈ। ਦੇਖੀ ਓਏ ਕਿੰਨੀ ਸੜਦੀ ਆ।
ਖੜ ਜਾ ਪੁੱਤ, ਤੈਨੂੰ ਵੀ ਚੱਕਦਾ।
ਕਹਿੰਦੀ ਮੈਨੂੰ ਵੀ ਚੱਕ। ਇਹ ਆਪਣੇ ਬੈਗ 'ਚ ਜਾਊਗੀ ਪੈਕ ਹੋ ਕੇ। ਓ ਓ ਲੱਡੂ।
ਖੜ ਜਾ ਪੁੱਤ।
ਅਬ ਹਮਾਰਾ ਟੀ ਟਾਈਮ। ਮਿੱਠੋ ਮਿੱਠੋ ਖਾ ਰਹੇ ਬੀਤ ਬਰਫੀਆ, ਕੱਲ ਚਾਹ ਪੀਵੇ।
ਹੋਰ ਹੋਰ ਰੋਲ ਰੋਲ ਤਾਂ ਗਈ ਜਮੀ।
ਓ
ਮੈਂ
ਆ ਲੋ, ਇਹੀ ਕੰਮ ਰਹਿੰਦਾ ਸੀ, ਸੱਟ ਵੱਜਣੀ, ਇਹ ਵੀ ਟੁੱਟ ਗਿਆ ਹੁਣ। ਮੈਨੂੰ ਆਏ ਹੋ ਰਿਹਾ ਨੂੰ ਕੱਟਾਂ ਦਾ ਕੱਟਾਂ ਕਿਵੇਂ। ਸਿਰ 'ਚ ਤੇਲ ਤਾਂ ਲਾ ਲਿਆ, ਹੁਣ ਔਖਾ ਹੋ ਰਿਹਾ ਬਈ ਸਿਰ ਧੋਣਾ ਗਾ। ਸੱਚੀ ਬਾਹਲਾ ਔਖਾ ਲੱਗਦਾ ਠੰਡ 'ਚ ਸਿਰ ਧੋਣਾ। ਉਹਨਾਂ ਨੂੰ ਬਹੁਤ ਮੁਸ਼ਕਿਲਾਂ ਨਾਲ ਵਾਲ ਸੁੱਕਦੇ ਨੇ, ਤੇ ਜੇ ਡੇਲੀ ਡੇਲੀ ਡਰਾਇਰ ਯੂਜ਼ ਕਰੀਏ ਵਾਲ ਖਰਾਬ ਹੋਣ ਦਾ ਪੰਗਾ। ਲੇਕਿਨ ਕਰਾਂਗੇ ਬਈ, ਧੋਣਾ ਤਾਂ ਪਊਗਾ ਸਿਰ। ਤੇ ਦੂਜੀ ਗੱਲ, ਸਿਰ ਧੋਣ ਤੋਂ ਬਾਅਦ ਅਸੀਂ ਸ਼ੋਜ਼ ਤੇ ਡੇਲੀ ਗੁੱਤ ਕਰਨੀ ਹੁੰਦੀ ਆ, ਉਦੋਂ ਫਿਰ ਮੈਨੂੰ ਔਖਾ ਹੁੰਦਾ ਵਾਲ, ਕਿਉਂਕਿ ਸਿਲਕੀ ਹੋ ਜਾਂਦੇ ਆ, ਨਿਕਲ ਜਾਂਦੇ ਆ ਵਾਰੀ ਵਾਰੀ। ਹਾਂਜੀ, ਤੇ ਮੈਂ ਹੋ ਗਿਆ ਨਹਾ ਧੋ ਕੇ ਰੈਡੀ, ਬੀਤ ਵੀ ਹੋ ਚੁੱਕਿਆ ਰੈਡੀ ਐਂਡ
ਅਸੀਂ ਚੱਲੇ ਹੁਣ ਮਾਰਕੀਟ। ਮੈਨੂੰ
ਤੇ ਫਿਰ ਇੱਕ ਗੱਲ ਹੋਰ, ਇੱਕ ਹੋਰ ਕਹਿਣ ਦੀ, ਮੈਂ ਬਹੁਤ ਖੁਸ਼ ਹਾਂ। ਤੇ ਉਹ ਚੀਜ਼ ਤੁਹਾਨੂੰ ਮੈਂ ਥੋੜ੍ਹੀ ਦੇਰ 'ਚ ਦਿਖਾਉਣੀ ਆ, ਮਤਲਬ ਦਿਖਾਉਣੀ ਨਹੀਂ, ਦੱਸਦੀ ਆ ਕਿ ਵੀ ਅਸੀਂ ਕਿੱਥੇ ਚੱਲੇ ਆ। ਓਕੇ, ਹਾਂਜੀ, ਤੇ ਮੈਂ ਪਹਿਲਾਂ ਤੁਹਾਨੂੰ ਬਹੁਤ ਖੁਸ਼ ਹੋ ਕੇ ਤੁਹਾਨੂੰ ਦੱਸ ਰਹੀ ਸੀ ਕਿ ਹਾਂ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ, ਗੱਡੀ 'ਚ ਬਹਿ ਕੇ ਦੱਸਾਂਗੀ ਵੀ ਅਸੀਂ ਕਿੱਥੇ ਜਾਣਾ ਗਾ। ਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਅਸੀਂ ਕਿਤੇ ਵੀ ਨਹੀਂ ਜਾਣਾ। ਮੇਰਾ ਹੋ ਗਿਆ ਬਹੁਤ ਜ਼ਿਆਦਾ ਮੂਡ ਖਰਾਬ ਔਰ ਮੇਰਾ ਸਿਰ ਇੰਨਾ ਦਰਦ ਹੋ ਰਿਹਾ। ਮੈਂ ਰੈਡੀ ਸ਼ੈਡੀ ਹੋਈ, ਬੀਤ ਨੇ ਮੇਰਾ ਪਲਾਨ ਕੈਂਸਲ ਕਰਤਾ, ਕਿਉਂਕਿ ਮੈਂ ਜਾਣਾ ਸੀ ਘਰ ਸੋਨੀਪਤ, ਕਿਉਂਕਿ ਦੋ ਦਿਨ ਵਿਹਲੇ ਸੀਗੇ, ਮੈਂ ਕਿਹਾ ਚਲੋ ਘਰ ਜਾਏ, ਕਿਉਂਕਿ ਬਹੁਤ ਦਿਨ ਹੋ ਗਏ ਸੀ ਘਰੇ ਨਹੀਂ ਗਈ ਸੀ ਮੈਂ, ਇਸ ਲਈ ਤੇ ਆਏ। ਬਟ ਬੀਤ ਨੂੰ ਕੱਲ੍ਹ ਕੋਈ ਕੰਮ ਆ, ਇਸ ਕਰਕੇ ਕਹਿੰਦਾ, ਮਤਲਬ ਜਾ ਸਕਦੇ ਸੀ, ਉਹਨੇ ਮਨਾ ਨਹੀਂ ਕੀਤਾ ਮੈਨੂੰ, ਬਟ ਮੈਂ ਨਹੀਂ ਗਈ, ਕਿਉਂਕਿ ਉਹਨੇ ਫਿਰ ਉੱਥੇ ਜਾ ਕੇ, ਕਿਉਂਕਿ ਸਾਡਾ ਚਾਰ ਪੰਜ ਘੰਟਿਆਂ ਦਾ ਰਾਹ ਗਾ, ਤੇ ਉੱਥੇ ਜਾ ਕੇ ਫਿਰ ਉਹਨੇ ਕਰਨਾ ਸੀ ਜਲਦੀ ਚੱਲ ਜਲਦੀ ਚੱਲ ਜਲਦੀ ਚੱਲ, ਕਿਉਂਕਿ ਅਗਲੇ ਦਿਨ ਸ਼ੋਅ 'ਤੇ ਜਾਣਾ ਸੀ। ਤੇ ਇਸ ਕਰਕੇ ਮੈਂ ਮਨਾ ਹੀ ਕਰਤਾ ਕਿ ਰਹਿਣ ਹੀ ਦਿਓ। ਤੇ ਹੁਣ ਵੀਰ ਮੈਨੂੰ <laughs> ਮਨਾਉਣ ਲਈ ਲੈ ਕੇ ਆਇਆ ਚਾਪ ਖਾਣ ਵਾਸਤੇ ਕਿ ਖਾਈਏ ਆਪਾਂ। ਚਲੋ ਕੋਈ ਨਹੀਂ, ਫਿਰ ਕਦੇ ਗੇੜਾ ਲਾਵਾਂਗੇ।
ਦੇਖਦੇ ਆ ਕੀ ਬਣੂ। ਲੋ, ਆਪ ਆਪ ਖਾਈ ਜਾਂਦਾ ਗਾ।
ਤੈਨੂੰ ਖਾਇਆ ਖਵਾਉਣ ਵਾਸਤੇ ਲਿਆਇਆ।
ਹੂੰ
ਹੂੰ, ਹੱਥ 'ਚ ਪਲੇਟ ਆ ਮੇਰੇ।
ਹੂੰ
ਹੂੰ, ਇਹ ਸਾਡੇ ਸੰਗਰੂਰ ਦੀ ਸਭ ਤੋਂ ਘੈਂਟ ਚਾਪ ਆ ਅਲੀ।
ਜੋ ਕਿ ਮੈਂ ਖਾਣੀ ਆ।
ਹਾਂ, ਇਹ ਸੰਗਰੂਰ ਤੁਹਾਨੂੰ ਮਿਲੂਗੀ ਪਟਿਆਲਾ ਗੇਟ, ਪੂਰੀ ਬੰਬ।
ਵੈਸੇ ਮੈਂ ਰੁੱਸੀ ਹੋਈ ਆ ਇਹਦੇ ਨਾਲ।
ਰੁੱਸੀ ਤਾਂ ਆਪੀ ਆ।
ਕਿਹੜੀ ਗੱਲ ਤੋਂ ਰੁੱਸੀ ਆ ਦੱਸੀ?
ਹਾਂ ਯਾਰ, ਮੈਂ ਤਿਆਰ ਸੀ, ਠੀਕ ਹੈ ਨਾ? ਮੈਂ ਤੈਨੂੰ ਜਵਾਬ ਦਿੱਤਾ।
ਤੂੰ ਦਿੱਤਾ ਜਵਾਬ ਮੈਨੂੰ ਕਿ ਮੈਂ ਨਹੀਂ ਜਾ ਸਕਦਾ ਤੇਰੇ ਨਾਲ।
ਨਾ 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 ਨਾ,
मम्मी जे तुसी व्लॉग, मम्मी जो अगर आप व्लॉग देखने लग रहे हो ना, तो मेरी बात सुन लो, इसने नाटी थी एक घर नहीं जाना है, अक लेट हो जाएंगे, ठीक है।
ਕਦੇ ਵੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ।
और मम्मी मेरी कोई गलती नहीं है।
ਹੂੰ ਹੂੰ
ਲੋ ਬਈ, ਹੁਣ ਚੱਲਿਆ ਵੀਰ ਗਊ ਮਾਤਾ ਨੂੰ ਮਨਾਉਣ ਵਾਸਤੇ।
ਬਾਰ ਬਾਰ ਬਲੌਗ ਨਾ ਬਣਾਈ ਜਾਇਆ ਕਰ ਐਵੇਂ।
ਬਣਾਉਂਗੀ ਮੈਂ ਤਾਂ ਹੁਣ, ਮੈਂ ਆਪਣਾ ਵਲੌਗ ਕੰਪਲੀਟ ਕਰਨਾਗਾ।
ਹਾਂ,
ਲੈ ਬਈ, ਆਕੜ ਗਿਆ ਇਹਦਾ। ਮੈਂ ਦੱਸੋ, ਮੈਂ ਕੋਈ ਇਹੋ ਜਿਹਾ ਕੰਮ ਵੀ ਨਹੀਂ ਕੀਤਾ ਸੀ, ਫਿਰ ਵੀ ਆਕੜ ਗਿਆ ਮੇਰੇ ਤੋਂ। ਕੋਈ ਨਹੀਂ, ਆਉਣ ਦਾ ਫਿਰ ਗੱਲ ਕਰਦੇ ਉਹਦੇ ਨਾਲ। ਲੋ ਬਈ, ਵੀਰ ਫਿਰਦਾ ਗਾ, ਹੁਣ ਲੈ ਕੇ ਦੇਖਦੇ ਆ। ਆ ਗਿਆ, ਆ ਗਿਆ, ਆ ਗਿਆ ਸਾਹਿਬ ਆ ਗਿਆ। ਹੁਣ ਗੱਲਾਂ ਕਰਦੇ ਇਹਦੇ ਨਾਲ। ਇਹ ਕਿਵੇਂ ਮੈਨੂੰ ਬੋਲਿਆ ਵੀ ਵਲੌਗ ਨਹੀਂ ਬਣਾਉਣਾ ਗੱਲ ਗੱਲ ਤੇ।
ਮੈਂ ਕਹਿਣਾ ਹੋਰ ਫੜਾ ਦੇ ਲੈ, ਪੂਰੀ ਚਾਰਦਾ ਨੇ ਕਿੰਨਾ ਕਰੇ।
ਹੈ ਹੈਗੀ ਗਊਆਂ।
ਹਾਂ, ਭੱਜਦੀਆਂ ਆਈਆਂ ਨੇ ਇੱਕ ਦੂਜੇ ਵੱਲ। ਅੱਗੇ ਚਾਰਦੇ ਆ, ਚੱਲ ਇਹਨਾਂ ਨੂੰ ਤਾਂ ਆਹ ਸਬਜ਼ੀ ਸੁਬਜ਼ੀ ਵੱਧ ਮਿਲ ਜਾਂਦੀ ਹੈ।
ਹਾਂ,
ਅੱਗੇ ਦੇਖਦੇ
ਮੇਰੀ ਗੱਲ ਸੁਣੀ, ਤੂੰ ਮੈਨੂੰ ਇਹ ਗੱਲ ਕਿਵੇਂ ਕਹੀ ਆ?
ਹਾਂ ਕੀ ਉਹੀ ਕਹਤੀ ਪੁੱਤ,
ਕਿਉਂ
ਵੈਸੇ ਹੀ ਕਹਤੀ ਜਾਣ ਕੇ। ਚਲੋ ਹੈ ਨਹੀਂ, ਚਲੋ ਇਹ ਤਾਂ ਆਪਣੀਆਂ ਚਲ ਪਰਸਨਲ ਗੱਲਾਂ ਨੇ।
ਕਿਉਂ ਕਹਤੀ ਤੂੰ ਮੈਨੂੰ ਕਿ ਬਈ ਵਲੌਗ ਨਾ ਬਣਾਇਆ ਕਰ ਗੱਲ ਤੇ? ਫਿਰ ਕੀ ਹੋ ਗਿਆ? ਕੀ ਪਤਾ ਕੋਈ ਮੋਟੀਵੇਟ ਹੋ ਜਾਏ ਆਪਣੀ ਗੱਲਾਂ ਤੋਂ।
ਹਾਂ, ਇਹ ਗੱਲ ਹੋ ਸਕਦੀ। ਯੈਸ, ਕੁੱਤਿਆਂ ਨੂੰ, ਗਊਆਂ ਨੂੰ ਸਭ ਤੋਂ ਵੱਡਾ ਪੁੰਨ ਆ।
ਹੂੰ
ਤੇ ਬਾਕੀ ਹੋਰ ਗੱਲ ਜਿਹੜੇ
ਗਊ ਮਾਤਾ ਹੁੰਦੀ ਆ, ਗਊ ਨੂੰ ਪੂਜਦੇ ਹੁੰਦੇ ਆ ਤੇ ਕੁੱਤਿਆਂ ਕਰਕੇ ਆਪਾਂ ਨੂੰ ਰੋਟੀ ਮਿਲੀ ਆ।
ਤੇ ਮਿਲੀ ਸੀ ਵੀ। ਇੱਕ ਗੱਲ ਹੋਰ, ਸਭ ਤੋਂ ਵੱਡਾ ਪੁੰਨ ਕਿਸੇ ਗਰੀਬ ਗਰੂਬੇ ਨੂੰ, ਤੁਰੇ ਜਾਂਦੇ ਨੂੰ, ਜਿਹੜੇ ਜਮੀ ਬੈਠੇ ਨੇ ਭੁੱਖੇ, ਉਹਨੂੰ ਭੋਜਨ ਖਵਾਉਣਾ।
ਜੋ ਕੰਮ ਨਹੀਂ ਕਰ ਸਕਦੇ ਸਿਰਫ ਉਹਨਾਂ ਨੂੰ।
ਹਾਂ, ਉਹਨਾਂ ਨੂੰ। ਤੇ ਇੱਕ ਨੰਬਰ ਹੋਰ ਆ,
ਇੱਧਰ ਦੇਖ ਲਓ, ਹਜੇ ਤਾਂ ਗੁੜ ਹੋਰ ਪਿਆਗਾ, ਇਹ ਸਾਰਾ ਗਾਈਆਂ ਨੂੰ ਪਾਣਾ।
ਜਦੋਂ ਕੋਈ ਜਦੋਂ ਕੋਈ ਬਾਹਰ ਕਤੂਰੇ ਕੁੱਤੀ ਸੂੰਦੀ ਆ ਹਨਾ, ਉਹਦੇ ਕਤੂਰੇ ਹੁੰਦੇ ਨੇ, ਉਹਨੂੰ ਇਹ ਚੀਜ਼ ਦੇਣੀ ਸਭ ਤੋਂ ਵੱਡੇ ਪੁੰਨ ਨੇ ਇਹ।
ਰਾਈਟ, ਚਲੋ ਹੁਣ ਚੱਲਦੇ ਆ ਉਥੇ ਹੋਰ ਗਈਆਂ।
ਸੋ ਬਾਕੀ ਅਗਲੇ ਦੀ ਅਲੱਗ-ਅਲੱਗ ਆਪਦੀ ਆਪਦੀ ਮਰਜ਼ੀ ਹੁੰਦੀ ਆ, ਬੰਦਾ ਕੀ ਸੋਚਦਾ।
ਸੋ ਹਾਂ, ਬਿਲਕੁਲ
ਠੀਕ ਹੈ, ਆਪਾਂ ਕਿਸੇ ਦੀ ਸੋਚ ਨਾਲ ਮੋਟੀਵੇਟ ਨਹੀਂ ਹੋ ਸਕਦੇ। ਇਹ ਆਪਣੇ ਤੇ ਡਿਪੈਂਡ ਕਰਦਾ ਵੀ ਬੰਦਾ ਕਿੰਨਾ ਕੁ ਚੇਂਜ ਹੋ ਸਕਦਾ ਦੂਸਰੇ ਨੂੰ ਦੇਖ ਕੇ।
right. Thank you, thank you so much हमारे दर्शकों को इतना समझाने के लिए और मुझे इतना समझाने के लिए।
ਤੇ
लेकिन आप मुझे गुस्सा हुए हो कि ब्लॉग क्यों बना रही तू।
ਓਕੇ, नहीं नहीं, मैं गुस्सा नहीं, मैं वैसे ही नॉर्मल बात की थी।
नहीं, नॉर्मल नहीं थी वो।
यस बॉस, ये तो खागड़ है।
ਖਾਗੜ, ਪੰਜਾਬੀ ਚ ਵੀ ਖਾਗੜ ਕਹਿੰਦੇ ਆ, ਟੱਠਾ।
ਟੱਠਾ।
ਠੀਕ ਆ। ਲੋ ਬਈ, ਗਿਆ।
ਓਏ ਮਾਰਨ ਚੱਲੀ ਸੀ। ਦੇਖ ਲਓ ਬਈ, ਚਲੋ ਬਹੁਤ ਵਧੀਆ ਗੱਲ ਆ ਦਾਨ ਪੁੰਨ ਕਰਨਾ। ਕਰਤਾ ਦਾਨ ਪੁੰਨ।
ਆ ਪਿੱਛੇ ਟੋਆ ਨਹੀਂ ਦਿਖਿਆ।
ਕੀ ਬਣਿਆ ਦਿਖਾਈ ਦੇ। ਓਏ ਤੇਰਾ ਵਲੌਗ ਪਊਗਾ ਵੀ ਅੱਜ। ਲੈ ਬਈ ਦੇਖ ਲਓ, ਸੇਵਾ ਦੇ ਚੱਕਰ ਚ ਕੀ ਮਿਲ ਗਿਆ ਇਹਨੂੰ। ਹਾਏ ਉਹ ਤਾਂ ਮੈਂ ਕੈਮਰਾ ਆਫ ਕਰਤਾ ਸੀ ਵੀ ਤੇ।
ਗੱਡੀ ਕੌਣ ਲੈ ਗਿਆ ਗੰਦ 'ਚ?
ਲੈ ਮੈਂ ਕਰਾਂ ਤੇਰੀ ਹੈਲਪ ਕਰ ਦਾਂ। ਇਹਦੇ ਨਾਲ ਤਾਂ ਬਾਹਲੀ ਮਾੜੀ ਬਣ ਗਈ। ਪਲੀਜ਼ ਇਹ ਗੱਲ ਨਾ ਕਿਹੋ ਕਿ ਬਈ ਤੁਸੀਂ ਹੈਲਪ ਨਹੀਂ ਕਰਾਈ, ਮੈਂ ਹੈਲਪ ਕਰਾਈ ਆ। ਬੀਤੀ ਮੈਂ ਪਾਣੀ ਪੂਣੀ ਦੇ ਕੇ ਆਈ ਆ, ਬਟ ਬੀਤ ਨੇ ਮੈਨੂੰ ਕਿਹਾ ਬਾਹਰ ਮੁੰਡੇ ਖੜੇ ਸੀਗੇ, ਇਸ ਕਰਕੇ ਮੈਂ ਗੱਡੀ 'ਚ ਆ ਕੇ ਬਹਿ ਗਈ। ਆ ਜਾ ਕੋਈ ਨਹੀਂ, ਘਰੇ ਜਾ ਕੇ ਗਰਮ ਪਾਣੀ ਨਾਲ ਉਹ ਕਰ ਲਈ, ਨਹਾ ਲਈ।
ਉਹ ਤਾਂ ਕੋਈ ਨਹੀਂ,
ਹਾਂ
ਨਾ ਤਾਂ ਲਵਾਂਗੇ, ਗੱਲ ਤਾਂ ਗੱਲ ਦੀ ਆ। ਹੋਰ ਵੀ ਪਾਣੀ ਹੋਊਗਾ ਗਈ
ਹੈਗਾ ਦੰਨਿਆ ਪਾਣੀ। ਆ ਲੈ ਪਾਣੀ ਬੀਤ। ਹੈ
ਮਹਾ ਕੋਈ ਪਾਪ ਹੀ ਉਤਰਿਆ ਜਿਹੜਾ ਖੱਡੇ ਚ ਡਿੱਗ ਕੇ ਬਚ ਗਏ ਹੈ।
ਹੂੰ ਸ਼ੁਕਰ ਮੰਨ ਇੱਕ ਪੈਰ ਗਿਆ ਤੇਰਾ, ਨਹੀਂ ਤਾਂ ਉਹ ਡੂੰਘਾ ਸੀ ਹੈਨਾ।
ਹੋਰ ਬਾਬਾ ਡੂੰਘਾ ਸੀ, ਬਚ ਗਿਆ ਨਾ, ਮੈਂ ਫਸ ਗਿਆ ਹੱਥ 'ਚ।
ਹਾਂ ਬਚ ਗਿਆ ਯਾਰ ਤੂੰ ਸੱਚੀ।
ਹੂੰ
ਕਰਨ ਕੀ ਗਿਆ ਸੀ, ਹੋ ਕੀ ਗਿਆ।
ਚੱਲ ਕੋਈ ਨਹੀਂ, ਆ ਵੀ ਲੱਗ ਗਿਆ ਮੇਰੇ।
ਕੀ ਕੱਪੜੇ ਵੀ ਲਿਬੜ ਗਏ।
ਚੱਲ ਕੋਈ ਨਹੀਂ, ਲੋਰ ਖਰਾਬ ਹੋ ਗਈ।
ਕੋਈ ਨਾ ਧੋ ਲਾਂਗੇ ਘਰੇ ਜਾ ਕੇ।
ਵਾਹ ਉੱਤੇ
ਇੰਨੀ ਠੰਡ ਚ ਦੇਖੀ ਵੀ ਤੇ ਕੀ ਕਿਵੇਂ ਕੀ ਕਰਨਾ ਪੈ ਗਿਆ।
ਪੂਰੀ
ਠੰਡ ਲੱਗ ਰਹੀ ਹੈ ਨਾ।
ਪੂਰੀ।
ਹਾਏ ਮੇਰੇ, ਮੈਂ ਤਾਂ ਕੰਬੀ ਜਾਂਦੀ ਆ। ਆ ਇੱਕ ਬੂਟ ਚੱਲ ਲਿਆ ਗੱਡੀ ਲਿਆ।
ਲਓ ਜੀ, ਕਾਜਲ ਸੌਂ ਗਈ ਆ, ਬਿਮਾਰ ਹੋ ਗਈ ਹੈ। ਜਿਹਨੇ ਸਿਰ ਧੋਤਾ ਸੀ ਉੱਥੇ ਹਵਾ ਲੱਗ ਗਈ, ਸਿਰ 'ਚ ਦਰਦ ਹੋ ਸੀ, ਇਸ ਕਰਕੇ ਮੈਂ ਕਰ ਰਿਹਾ ਦਾ ਸਿਰ ਘੁੱਟ ਰਿਹਾ। ਇਹ ਗਈ ਆ ਸੌਂ। ਮੇਰੀ ਵੀ ਸੌਣ ਦੀ ਤਿਆਰੀ ਆ, ਮੇਰੀ ਵੀ ਸੌਣ ਦੀ ਤਿਆਰੀ ਆ ਤੇ ਮੈਂ ਘੁੱਟ ਰਿਹਾ ਦਾ ਸਿਰ। ਸੋ ਸਾਰਿਆਂ ਨੂੰ ਰਿਕੁਐਸਟ, ਬੇਨਤੀ ਹੱਥ ਜੋੜ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ। ਤੇ ਭਾਨੇ ਬਾਈ ਨੂੰ ਅੱਜ ਜ਼ਮਾਨਤ ਮਿਲ ਗਈ ਸੀ ਵੈਸੇ, ਤੇ ਸਾਢੇ ਤਿੰਨ ਵਜੇ ਫੇਰ ਪੰਜਾਬ ਪੁਲਿਸ ਨੇ ਪਟਿਆਲਾ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅਰੈਸਟ ਕਰ ਲਿਆ। ਸੋ ਚੋਰੀ ਦਾ ਪਰਚਾ ਪੈ ਗਿਆ ਬਾਈ ਤੇ।
ਸੋ ਸਾਰੇ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਰਿਕੁਐਸਟ ਆ, ਬਾਈ ਦਾ ਸਾਥ ਦਿਓ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ। Thank you ਜੀ। ਸੌਣ ਲੱਗੇ ਆ, ਅੱਜ ਦੇ ਬਲੌਗ ਦਾ ਕਰਦੇ ਆ end. Good night, take care. ਆਸ ਕਰਦਾ ਸਵੇਰੇ ਆਪਾਂ ਐਦਾਂ ਹੀ ਹੱਸਦੇ ਖੇਡਦੇ ਮਿਲੀਏ ਸਾਰਿਆਂ ਨੂੰ। Thank you ਜੀ।